ਅਸੀਂ ਖੜੇ ਹਾਂ ਜੀ ਤਹਿਸੀਲ ਬਲਾਚੌਰ ਦੇ ਪਿੰਡ ਬੇਲਾ ਤਾਜੋਵਾਲ ਦੇ ਵਿੱਚ ਬੰਨ੍ਹ ਦੇ ਉੱਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਾਫੀ ਜ਼ਿਆਦਾ ਪੱਧਰ ਵਿੱਚ ਵੱਧ ਚੁੱਕਾ ਆ। ਪਾਣੀ ਦੀ ਰਫ਼ਤਾਰ ਵੀ ਤੇਜ਼ ਆ ਤੇ ਉਸ ਦੇ ਨਾਲ ਜਿਹੜਾ ਹੈਗਾ ਆ ਇੱਥੇ ਰੋਕਾਂ ਵੀ ਲਗਾਈਆਂ ਗਈਆਂ ਆ। ਤੁਸੀਂ ਦੇਖ ਸਕਦੇ ਤਾਜ਼ੀ ਤਸਵੀਰਾਂ ਦੇ ਵਿੱਚ ਕਿ ਜਿਹੜਾ ਇਹ ਬੰਨ੍ਹ ਦੇ ਬਿਲਕੁਲ ਨਾਲ ਜਿਹੜਾ ਹੈਗਾ ਆ ਪਾਣੀ ਨੇ ਮਾਰ ਕਰਨੀ ਸ਼ੁਰੂ ਕਰ ਦਿੱਤੀ ਆ। ਖੋਰਾ ਜਿਹੜਾ ਹੈਗਾ ਲੱਗ ਚੁੱਕਾ ਆ, ਪਰੰਤੂ ਪ੍ਰਸ਼ਾਸਨ ਦੇ ਜਿਹੜੇ ਲੋਕ ਹੈਗੇ ਆ ਉਹ ਕਹਿ ਰਹੇ ਕਿ ਇੱਥੇ ਕੋਈ ਇਦਾਂ ਦੀ ਅ, ਕੋਈ ਘਟਨਾ ਨਹੀਂ ਹੋਈ ਆ। ਤੁਹਾਨੂੰ ਤਾਜ਼ੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਦੀ ਜਿਹੜੀ ਮਾਰ ਹੋਣੀ ਸ਼ੁਰੂ ਹੋ ਚੁੱਕੀ ਆ।
ਆ ਤਾਂ ਹੈਗੀ ਇੱਧਰ ਮਾਰ।
ਪਰੰਤੂ ਅਧਿਕਾਰੀ ਜਿਹੜੇ ਹੈਗੇ ਆ ਝੂਠ ਬੋਲਣ ਦੇ ਵਿੱਚ, ਜਿਸ ਵੇਲੇ ਲੋਕਾਂ ਦਾ ਵੱਡਾ ਨੁਕਸਾਨ ਹੋਵੇਗਾ ਤਾਂ ਉਸ ਵੇਲੇ ਇਹ ਦੱਸੂਗੇ, ਉਸ ਵੇਲੇ ਇਹਨਾਂ ਤੋਂ ਸਵਾਲ ਜ਼ਰੂਰ ਅਸੀਂ ਪੁੱਛਾਂਗੇ। ਆਹ ਖੋਰਾ ਪੈ ਚੁੱਕਾ ਆ ਖੇਤ ਦਾ ਜਿਹੜਾ ਹੈਗਾ ਆ, ਇੱਕ ਪਾਸਾ ਜਿਹੜਾ ਹੈਗਾ ਖੇਤ ਨੂੰ ਖੋਰਾ ਲੱਗ ਚੁੱਕਾ ਆ ਤੇ ਅਧਿਕਾਰੀ ਜਿਹੜੇ ਹੈਗੇ ਆ ਇੱਥੇ ਕਹਿ ਰਹੇ ਆ ਕਿ ਇੱਥੇ ਕੋਈ ਵੀ ਇਦਾਂ ਦੀ ਅਣਸੁਖਾਵੀਂ ਘਟਨਾ ਨਹੀਂ ਹੋਈ ਆ। ਤਾਜ਼ੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਖੋਰਾ ਪੈਣਾ ਸ਼ੁਰੂ ਹੋ ਚੁੱਕਾ ਆ। ਝੂਠ ਬੋਲਣ ਦੀ ਲੋੜ ਨਹੀਂ ਹੈ, ਲੋਕਾਂ ਦੀ ਜਾਨ ਜਿਹੜੀ ਜੋਖਮ ਦੇ ਵਿੱਚ ਪਾਉਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੂੰ ਅਗਾਹ ਕਰਨਾ, ਅਨਾਉਂਸਮੈਂਟ ਕਰਨੀ ਬਣਦੀ ਆ, ਜਿਹੜੀ ਕਿ ਅਨਾਉਂਸਮੈਂਟ ਜ਼ਰੂਰ ਕਰਨੀ ਚਾਹੀਦੀ ਆ ਕਿ ਪਾਣੀ ਦਾ ਜਿਹੜਾ ਪੱਧਰ ਹੈਗਾ ਹੈ, ਹਿਮਾਚਲ ਤੋਂ ਜਿਹੜਾ ਹੈ ਲਗਾਤਾਰ ਵਾਧਾ ਹੋਇਆ, ਇਸ ਨੂੰ ਰੋਕ ਤਾਂ ਨਹੀਂ ਸਕਦੇ, ਪਾਣੀ ਤਾਂ ਜ਼ਰੂਰ ਆਣਾ ਆ। ਲਗਭਗ ਪਚਵੰਜਾ ਹਜ਼ਾਰ ਕਿਊਸਕ ਪਾਣੀ ਜਿਹੜਾ ਹੈਗਾ ਇੱਥੇ ਆ ਚੁੱਕਾ ਆ ਦਰਿਆ ਸਤਲੁਜ ਦਰਿਆ ਦੇ ਵਿੱਚ ਜਿਹੜਾ ਚੱਲ ਰਿਹਾ ਪਾਣੀ। ਪਰੰਤੂ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਨੁਕਸਾਨ ਨਹੀਂ ਹੋਇਆ ਹੈ। ਨੁਕਸਾਨ ਅਸੀਂ ਦਿਖਾਵਾਂਗੇ, ਨੁਕਸਾਨ ਇਹਨਾਂ ਨੇ ਨਹੀਂ ਦਿਖਾਣਾ, ਨੁਕਸਾਨ ਅਸੀਂ ਦਿਖਾਵਾਂਗੇ ਕਿ ਨੁਕਸਾਨ ਹੋਣਾ ਕਿਸ ਤਰੀਕੇ ਨਾਲ ਸ਼ੁਰੂ ਹੁੰਦਾ ਆ। ਅਸੀਂ ਸਮੇਂ-ਸਮੇਂ ਸਿਰ ਜਿਹੜੀ ਹੈਗੀਆਂ ਖਬਰਾਂ ਲਾਉਂਦੇ ਆ ਤੇ ਨੁਕਸਾਨ ਅਸੀਂ ਜ਼ਰੂਰ ਦਿਖਾਵਾਂਗੇ।
ਚਾਲੀ ਜ਼ੀਰੋ ਪਚਾਨਵੇਂ ਇਕਾਹਠ। ਮਨਜੀਤ ਕੁਮਾਰ ਹੈ ਜੀ।
ਅਹ ਕੀ ਹੈ ਫੀਲਡ ਸਟਾਫ ਹੈ ਜੀ?
ਸਟਾਫ। ਹਾਂਜੀ।
ਇਹ ਸਤਲੁਜ ਦਰਿਆ ਦੇ ਬੰਨ੍ਹ ਆ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜਾ ਖੋਰਾ ਪਿਆ ਹੈ ਖੇਤ ਨੂੰ, ਤੁਸੀਂ ਕਹਿ ਰਹੇ ਕਿ ਖੋਰਾ ਨਹੀਂ ਪਿਆ, ਇਹ ਕੀ ਚੀਜ਼ ਕੀ ਚੀਜ਼ ਹੈ ਜੀ?
ਇਹ ਹੈਗਾ ਖੋਰਾ, ਅਸੀਂ ਲਵਾ ਰਹੇ ਹਾਂ ਇੱਥੇ।
ਖੋਰਾ ਹੈਗਾ ਜੀ?
ਹਾਂਜੀ, ਖੋਰਾ ਹੈਗਾ ਇੱਕ ਨਾ।
ਅੱਛਾ।
ਕਿੱਲਾ ਪੁਸ਼ਿੰਗ ਕਰ ਰਹੇ ਹਾਂ ਆਪਾਂ।
ਠੀਕ ਹੈ ਜੀ।
ਹਾਂਜੀ।
ਨਹੀਂ, ਜਿਸ ਲਈ ਆਪਾਂ ਤੁਹਾਨੂੰ ਪਹਿਲਾਂ ਪੁੱਛਿਆ, ਤੁਸੀਂ ਕਹਿੰਦੇ ਖੋਰਾ ਹੈ ਨਹੀਂ ਕੋਈ ਵੀ, ਏਦਾਂ ਦੀ ਕੋਈ ਘਟਨਾ ਨਹੀਂ ਹੈ।
ਨਹੀਂ ਨਹੀਂ, ਉੱਦਾਂ ਦੀ ਜ਼ਿਆਦਾ ਨਹੀਂ ਹੈਗੀ, ਕੋਈ ਕੋਈ ਦਿੱਕਤ ਨਹੀਂ ਹੈ।
ਅੱਛਾ ਜੀ।
ਹੋ ਜਾਣਾ ਜੀ, ਬੰਦੇ ਬੁਲਾਏ ਹੋਏ ਅਸੀਂ ਕਰ ਰਹੇ ਹਾਂ।
ਇਹ ਕਿੰਨੀ ਦੇਰ ਤੱਕ ਆਣਾ ਜੀ? ਇਹ ਤਾਂ ਸ਼ੁਰੂਆਤ ਹੋ ਚੁੱਕੀ ਹੈ।
ਘੰਟੇ ਕੁ ਤੱਕ, ਨਹੀਂ, ਘੰਟੇ ਕੁ ਤੱਕ ਆ ਜਾਣਾ ਬੰਦੇ ਨੇ ਜੀ।
ਕੀ ਲਾ ਰਹੇ ਇੱਥੇ, ਕੀ ਲਾ ਰਹੇ?
ਕਿੱਲਾ ਪੁਸ਼ਿੰਗ ਹੋਣੀ ਜੀ ਜੰਗਲ ਨਾਲ ਨਾਲ ਨਾ ਇੱਥੇ ਕਿੱਲੀਆਂ ਅਹ, ਲਾ ਕੇ ਨਾ ਬ- ਬੰਬੂ ਲਾ ਕੇ ਨਾਲ ਨਾਲ ਆਪਾਂ ਇਹ ਨਾਲ ਨਾਲ ਕਰ ਦੇਣਾ ਇਹਦੇ ਨਾਲ ਜੰਗਲ ਸੁੱਟ ਕੇ ਬਾਕੀ ਸਾਡੇ ਕੋਲ ਥੈਲੇ ਵੀ ਹੈਗੇ।
ਹਾਂਜੀ। ਇਹ ਹੋ ਜੇ ਅਧਿਕਾਰੀਆਂ ਨੂੰ ਦੱਸਤਾ ਤੁਸੀਂ?
ਹਾਂਜੀ ਹਾਂਜੀ, ਹੋ ਗਈ ਹੋ ਗਈ ਗੱਲ ਉਹਨਾਂ ਨਾਲ।
ਦੱਸਤੀ ਸਾਰਿਆਂ ਨੂੰ?
ਹਾਂਜੀ ਹਾਂਜੀ।
ਕੋਈ ਅਧਿਕਾਰੀ ਵੀ ਆਇਆ ਕੋਈ ਪ੍ਰਸ਼ਾਸਨ ਤੋਂ?
ਆ ਕੇ ਗਏ ਜੀ ਸਾਡੇ ਐਸਡੀਐਮ ਸਾਹਿਬ ਆ ਕੇ ਗਏ ਆ ਜੀ ਤੇ ਆਪਣੇ ਨਾਲ ਐਸਡੀਓ ਸਾਹਿਬ, ਜੇਈ ਸਾਹਿਬ ਸਾਡੇ ਸਾਰੇ ਆ ਕੇ ਗਏ ਆ ਜੀ।
ਕੌਣ ਆਏ?